ਸ੍ਰੀਮਾਨ ਸੁਆਮੀ ਸੰਤ ਦਰਬਾਰਾ ਸਿੰਘ ਜੀ ਮਹਾਰਾਜ ਲੋਪੋ ਵਾਲਿਆਂ ਦੀ ਕਲਮ ਤੋਂ ਅੰਕਿਤ ਕੀਤੇ ਹੋਏ ਆਪ ਗੁਰਸੰਗਤਾਂ ਸ਼ੇਅਰ ਸਰਵਣ ਕਰੋ ਔਰ ਲਾਈਕ ਤੇ ਕਮੈਂਟ ਸ਼ੇਅਰ ਜ਼ਰੂਰ ਕਰ ਦੇਣਾ, ਤਾਂ ਕਿ ਸੁਆਮੀ ਦਰਬਾਰਾ ਸਿੰਘ ਜੀ ਮਹਾਰਾਜ ਜੀਆਂ ਦੇ ਸ਼ੇਅਰ ਸਾਰੀਆਂ ਗੁਰਸੰਗਤਾਂ ਤੱਕ ਪਹੁੰਚ ਜਾਣ ਔਰ ਆਪ ਆਨੰਦ ਮਾਣੋ।
ਯਾਦ ਤੇਰੀ ਵਿੱਚ ਜਨਮ ਲਿਆ ਤੇ ਅਸੀਂ ਮਰਾਂਗੇ ਵੀ ਤੇਰੀ ਯਾਦ ਅੰਦਰ। ਪਾਇਆ ਭੇਦ ਨਾ ਗਹਿਰ ਗੰਭੀਰ ਤੇਰਾ, ਸੋਚ ਸੋਚ ਕੇ ਹੋਏ ਵਿਸਮਾਦ ਅੰਦਰ। ਐਸੀ ਆਦਮੀ ਮੁੱਦਤਾਂ ਬੀਤ ਗਈਆਂ, ਇੰਤਜ਼ਾਰ ਦੀ ਸੁੰਨ ਸਮਾਧ ਅੰਦਰ। ਕਿਹਨੂੰ ਦੱਸੀਏ ਦੁੱਖ ਦਰਬਾਰ ਸਿੰਘਾ, ਤੂੰ ਬੈਠਾ ਸੁਣਦਾ ਨਹੀਂ ਫਰਿਆਦ ਅੰਦਰ। ਤੂੰ ਬੈਠਾ ਸੁਣਦਾ ਨਹੀਂ ਫਰਿਆਦ ਅੰਦਰ।
ਮੇਮ ਮਨ ਨੂੰ ਨਹੀਂ ਧਰਵਾਸ ਆਉਂਦਾ, ਜਿੰਨਾ ਚਿਰ ਨਾ ਹੋਵੇ ਦੀਦਾਰ ਤੇਰਾ। ਤੇਰੀ ਤਾਂਘ ਮੇ ਨੈਣ ਨਾ ਚੈਨ ਪਾਉਂਦੇ, ਅੱਠੋਂ ਪਹਿਰ ਰਹਿੰਦਾ ਇੰਤਜ਼ਾਰ ਤੇਰਾ। ਨਾ ਆਪ ਆਏ, ਨਾ ਸੰਦੇਸ਼ ਆਇਆ, ਅਸੀਂ ਉਡੀਕਦੇ ਕੌਲ ਕਰਾਰ ਤੇਰਾ। ਕਿਹੜੀ ਪੂਜਾ ਤੇ ਖੁਸ਼ ਦਰਬਾਰ ਸਿੰਘਾ, ਪਤਾ ਲੱਗੇ ਨਾ ਕਿਆ ਵਿਚਾਰ ਤੇਰਾ, ਪਤਾ ਲੱਗੇ ਨਾ ਕਿਆ ਵਿਚਾਰ ਤੇਰਾ।
ਕਾਫ ਕੁਝ ਆਖੇ ਭਾਵੇਂ ਜੱਗ ਸਾਰਾ, ਮੇਰੇ ਦਿਲ ਦਾ ਸ਼ਾਹ ਸੁਲਤਾਨ ਹੈ ਤੂੰ। ਨਾਨਕ ਨਾਮ ਰੱਖ ਕੇ ਜੱਗ ਵਿੱਚ ਆਇਆ, ਮੇਰਾ ਕਾਦਰ ਕਰੀਮ ਰਹਿਮਾਨ ਹੈ ਤੂੰ। ਓ ਮੇਰੇ ਦਿਲ ਤੋਂ ਜੇ ਕੋਈ ਆਣ ਪੁੱਛੇ, ਮੇਰਾ ਦੀਨ ਤੇ ਸਿਦਕ ਈਮਾਨ ਹੈ ਤੂੰ। ਤੇਰੇ ਜਿਹਾ ਨਾ ਕੋਈ ਦਰਬਾਰ ਸਿੰਘਾ, ਨਿਰਾ ਨੂਰ ਖੁਦਾ ਦੀ ਸ਼ਾਨ ਹੈ ਤੂੰ, ਨਿਰਾ ਨੂਰ ਖੁਦਾ ਦੀ ਸ਼ਾਨ ਹੈ ਤੂੰ।
ਡਾਲ ਡਰੀਏ ਤੇਰੀਆਂ ਕੁਦਰਤਾਂ ਤੋਂ, ਬੜੇ ਜਗਤ ਮੇਂ ਖੇਲ ਕਮਾਲ ਕਰਦੇ, ਕਦੇ ਕੰਗਲਿਆਂ ਦੇ ਸੀਸ ਤੇ ਤਾਜ ਰੱਖਦਾ, ਲਾ ਕੇ ਗੱਦੀਆਂ ਭੂਪ ਕੰਗਾਲ ਕਰਦੇ। ਦਾਤਾ ਜਿਸ ਤੋਂ ਬਦਲ ਜੇ ਨਜ਼ਰ ਤੇਰੀ, ਹੌਲੇ ਕੌਡੀਆਂ ਲੱਖਾਂ ਦੇ ਲਾਲ ਕਰਦੇ। ਜਿਹਨੂੰ ਪੁੱਛੇ ਨਾ ਕੋਈ ਦਰਬਾਰ ਸਿੰਘਾ, ਪਾ ਕੇ ਨਜ਼ਰਾਂ ਨਜ਼ਰ ਨਿਹਾਲ ਕਰਦੇ, ਪਾ ਕੇ ਨਜ਼ਰਾਂ ਨਜ਼ਰ ਨਿਹਾਲ ਕਰਦੇ।
ਭੈਣ ਨਾਨਕੀ ਵੀਰ ਦੀ ਯਾਦ ਅੰਦਰ ਹੋ ਗਈ ਸੁੱਕ ਕੇ ਚੰਦਨ ਲੱਕੜੀ। ਵੇ ਉਜੜੇ ਖੇਤ ਵਸਾਵਣ ਵਾਲਿਆ ਵੇ, ਆ ਜਾ ਬੰਨ੍ਹ ਦਿਆਂ ਗੁੱਟ ਤੇ ਰੱਖੜੀ ਵੇ।
ਕਾਫ ਕੁਝ ਨਹੀਂ ਮੰਗਦੇ ਰੱਬ ਕੋਲੋਂ, ਲਵੇ ਹਾਲ ਜੇ ਦਿਲਾਂ ਦਾ ਪੁੱਛ ਸੋਹਣਾ। ਸੱਚਖੰਡ ਦਾ ਰਾਜ ਵੀ ਮੰਗਦੇ ਨਾ, ਰਹਿੰਦਾ ਨਾਲ ਜਿਨ੍ਹਾਂ ਦੇ ਖੁਸ਼ ਸੋਹਣਾ। ਓਹਲੇ ਹੋ ਗਿਆ ਹੁਣ ਮਨ ਮੋਹਣ ਵਾਲਾ, ਖਨੀ ਕਾਸ ਤੋਂ ਗਿਆ ਹੈ ਰੁੱਸ ਸੋਹਣਾ। ਸੱਜਣ ਸੋਹਣੇ ਤੋਂ ਬਿਨਾਂ ਦਰਬਾਰ ਸਿੰਘਾ, ਹੋਰ ਲੱਗਦਾ ਨਹੀਂ ਗਾ ਕੁਝ ਸੋਹਣਾ, ਹੋਰ ਲੱਗਦਾ ਨਹੀਂ ਗਾ ਕੁਝ ਸੋਹਣਾ। ਮਨ੍ਹਾ ਕੀਤੀ ਨਾ ਬਰਮ ਵਿਚਾਰ ਕਦੇ, ਦੂਜਾ ਰੱਬ ਦਾ ਰੂਪ ਇਨਸਾਨ ਸੀ ਤੂੰ। ਹੁੰਦੀ ਵਿੱਚ ਨਾ ਕੋਈ ਦਵੈਸ਼ ਤੇਰੇ, ਸੱਚਖੰਡ ਦੇ ਵਿੱਚ ਪ੍ਰਵਾਨ ਸੀ ਤੂੰ। ਜੇਕਰ ਸੁਰਤ ਸ਼ਬਦ ਤੋਂ ਤੋੜਦਾ ਨਾ, ਬਣ ਗਿਆ ਅੰਮ੍ਰਿਤ ਦੀ ਖਾਨ ਸੀ ਤੂੰ। ਹੁੰਦੀ ਵਿੱਚ ਨਾ ਮੈਂ ਦਰਬਾਰ ਸਿੰਘਾ, ਖੁਦ ਜੋਤ ਸਰੂਪ ਸੀ ਭਗਵਾਨ ਸੀ ਤੂੰ। ਖੁਦ ਜੋਤ ਸਰੂਪ ਭਗਵਾਨ ਸੀ ਤੂੰ।
ਵੱਲ ਹਜ਼ੂਰ ਦੇ ਜਾਂਦਿਆਂ ਰਾਹੀਆ ਓਏ, ਮੇਰੇ ਗੁਰੂ ਨੂੰ ਮੇਰਾ ਪੈਗਾਮ ਕਹਿ ਦੀਂ। ਮੇਰੀ ਤਰਫੋਂ ਹੁਸਨ ਦੇ ਬਾਦਸ਼ਾਹ ਨੂੰ ਹੱਥ ਬੰਨ੍ਹ ਕੇ ਦੁਆ ਸਲਾਮ ਕਹਿ ਦੀਂ। ਨੂਰੀ ਮਹਿਫਲਾਂ ਵਾਲੇ ਦੀ ਯਾਦ ਅੰਦਰ ਰਹਿੰਦਾ ਤੜਫਦਾ ਤੇਰਾ ਗੁਲਾਮ ਕਹਿ ਦੀਂ। ਕਦੋਂ ਹੋਣਗੇ ਵਸਲ ਦਰਬਾਰ ਸਿੰਘਾ, ਲੈਂਦਾ ਹਰ ਵੇਲੇ ਤੇਰਾ ਨਾਮ ਕਹਿ ਦੀਂ, ਲੈਂਦਾ ਹਰ ਵੇਲੇ ਤੇਰਾ ਨਾਮ ਕਹਿ ਦੀਂ।
ਸਾਰੀ ਦੁਨੀਆ, ਸਾਰੀ ਦੁਨੀਆ ਸੁੱਖਾਂ ਨਾਲ ਵਸਦੀ ਏ, ਸਾਡਾ ਗਮਾਂ ਦੇ ਨਾਲ ਵਿਹਾਰ ਹਰਦਮ। ਇੱਕ ਗੁਰੂ ਦੇ ਨੂਰੀ ਦੀਦਾਰ ਬਾਝੋਂ ਦੋਵੇਂ ਨੈਣ ਰੋਂਦੇ ਜ਼ਾਰੋ ਜ਼ਾਰ ਹਰਦਮ। ਸਿਆਸ ਭੁੱਖ ਵਾਲਾ ਕਦੇ ਜਾਪਦਾ ਨਹੀਂ, ਕੱਲੀ ਜਿੰਦ ਤੇ ਦੁੱਖ ਹੈ ਭਾਰ ਹਰਦਮ। ਦਰਬਾਰ ਸਿੰਘਾ ਗੁਰੂ ਦੇ ਦਰਸ਼ ਬਾਝੋਂ ਦੋਵੇਂ ਨੈਣ ਰੋਂਦੇ ਜ਼ਾਰੋ ਜ਼ਾਰ ਹਰਦਮ, ਦੋਵੇਂ ਨੈਣ ਰੋਂਦੇ ਜ਼ਾਰੋ ਜ਼ਾਰ ਹਰਦਮ।
ਵੱਲ ਹਜ਼ੂਰ ਦੇ ਜਾਂਦਿਆਂ ਰਾਹੀਆ, ਮੇਰੇ ਪਿਆਰੇ ਨੂੰ ਮੇਰਾ ਪੈਗਾਮ ਕਹਿ ਦੀਂ। ਓ ਸਾਡੇ ਵੱਲੋਂ ਹੁਸਨ ਦੇ ਬਾਦਸ਼ਾਹ ਨੂੰ ਹੱਥ ਬੰਨ੍ਹ ਕੇ ਦੁਆ ਸਲਾਮ ਕਹਿ ਦੀਂ। ਨੂਰੀ ਮਹਿਫਲਾਂ ਵਾਲਿਆਂ ਦੀ ਯਾਦ ਅੰਦਰ ਪਏ ਤੜਫਦੇ ਤੇਰੇ ਗੁਲਾਮ ਕਹਿ ਦੀਂ। ਓ ਕਦੋਂ ਹੋਣਗੇ ਦਰਸ ਦਰਬਾਰ ਸਿੰਘਾ, ਲੈਂਦਾ ਹਰ ਵੇਲੇ ਤੇਰਾ ਨਾਮ
ਵੈਰੀ। ਦਿਸਦਾ ਨਹੀਂ ਪ੍ਰੀਤਮ ਆਰਸੀ, ਜਾਂਦੇ ਨੈਣ ਸੰਗਤ ਦੇ ਤਰਸੀ। ਹੰਝੂ ਜਾਣ ਬੈਰਾਗ ਚੌਰਸੀ, ਖੁਸ਼ੀ ਦੀਦਾਰ ਕੋਈ ਨਾ। ਕਦੋਂ ਹੋਣਗੇ ਮੇਲੇ ਹੁਣ ਦਿਆਂ ਵਿਛੜਿਆਂ ਦੇ, ਤੂੰ ਕਰਿਆ ਕਰਾਰ ਕੋਈ ਨਾ। ਹਰ ਦਮ
ਤੱਤਾ ਤਪ ਕਰ ਲੈ ਭਾਵੇਂ ਲੱਖ ਵਰਿਆਂ, ਅੰਗ ਅੰਗ ਮੇ ਭਭੂਤ ਲਗਾਈ ਜਾਈਂ। ਮਨੁ ਧਾਰ ਕੇ ਬੈਠ ਜੀ ਜੰਗਲਾਂ ਮੇ, ਕੰਨੀਂ ਮੁੰਦਰਾਂ ਜਟਾ ਵਧਾਈ ਜਾਈਂ। ਅਲਫ ਨਗਨ ਤਿਆਗ ਕੇ ਵਸਤਰਾਂ ਨੂੰ, ਅੰਨ ਪੱਤਰੇ ਤੋੜ ਕੇ ਖਾਈ ਜਾਈਂ। ਗੁਰੂ ਬਿਨਾਂ ਨਹੀਂ ਗਤੀ ਦਰਬਾਰ ਸਿੰਘਾ, ਭਾਵੇਂ ਕਿਤਨੇ ਰੰਗ ਰੰਗਾਈ ਜਾਈਂ, ਭਾਵੇਂ ਕਿਤਨੇ ਰੰਗ ਰੰਗਾਈ ਜਾਈਂ।
ਧੰਨ ਸੁਆਮੀ ਦਰਬਾਰਾ ਸਿੰਘ ਜੀ ਲੋਪੋ ਵਾਲੇ।
ਯਾਰ ਜਰਾ ਕਦੇ ਖਿਆਲ ਕੀਤਾ, ਤੁਰਨਾ ਕੱਟ ਕੇ ਦਿਵਸ ਅਖੀਰ ਇੱਥੋਂ। ਜਿਹੜੇ ਖਾਸ ਖੁਦਾ ਦੇ ਸਨ ਪਿਆਰੇ, ਸਭ ਤੁਰ ਗਏ ਪੀਰ ਫਕੀਰ ਇੱਥੋਂ। ਸਭ ਭਰੀਆਂ ਮਹਿਫਲਾਂ ਛੋੜ ਕੇ ਤੇ ਚਲੇ ਗਏ ਨਿਰਭੂ ਵਜ਼ੀਰ ਇੱਥੋਂ। ਅਮਰ ਯਾਦ ਰਹੂ ਦਰਬਾਰ ਸਿੰਘਾ, ਹੋ ਜੂ ਸੁਪਨਾ ਤੇਰੀ ਤਸਵੀਰ ਇੱਥੋਂ, ਹੋ ਜੂ ਸੁਪਨਾ ਤੇਰੀ ਤਸਵੀਰ ਇੱਥੋਂ।
ਜੀਮ ਜਿਨ੍ਹਾਂ ਨੇ ਇਸ਼ਕ ਦਾ ਜਾਮ ਪੀਤਾ, ਵੇਖੇ ਜੰਗਲਾਂ ਵਿੱਚ ਖੁਆਰ ਹੁੰਦੇ। ਜਿਹਨੂੰ ਚਾਅ ਮਹਿਬੂਬ ਦੇ ਵੇਖਣੇ ਦਾ, ਵੇਖੇ ਸੂਲੀਆਂ ਉੱਪਰ ਅਸਵਾਰ ਹੁੰਦੇ। ਕਈ ਵਿਕ ਗਏ, ਕਈਆਂ ਨੇ ਭੱਠ ਝੋਕੇ, ਸਹੇ ਸੀਸ ਤੇ ਮੌਤ ਦੇ ਵਾਰ ਹੁੰਦੇ। ਇਹਨਾਂ ਆਸ਼ਿਕਾਂ ਨੂੰ ਦਰਬਾਰ ਸਿੰਘਾ, ਪਹਿਲਾਂ ਮਰ ਕੇ ਫੇਰ ਦੀਦਾਰ ਹੁੰਦੇ, ਪਹਿਲਾਂ ਮਰ ਕੇ ਫੇਰ ਦੀਦਾਰ ਹੁੰਦੇ।
ਸੀਨ ਸੋਹਣਿਆ ਦੇ ਤਸਵੀਰ ਤੇਰੀ, ਤੇਰਾ ਚੜ੍ਹਿਆ ਨਾਮ ਜ਼ਬਾਨ ਉੱਤੇ। ਮਰ ਮਰ ਕੇ ਲੱਭਿਆ ਦਰ ਤੇਰਾ, ਤੇਰੇ ਜਿਹਾ ਨੀ ਡਿਠਾ ਜਹਾਨ ਉੱਤੇ। ਜਿਸ ਦਰ ਤੋਂ ਖਾਕ ਸੇ ਪਾਕ ਹੋਵੇ, ਸਾਨੂੰ ਮਾਣ ਹੈ ਤੇਰੀ ਸ਼ਾਨ ਉੱਤੇ। ਹੋਈਆਂ ਮੰਜ਼ਲਾਂ ਤੈ ਦਰਬਾਰ ਸਿੰਘਾ, ਜਦੋਂ ਚੱਲ ਪਏ ਤੇਰੇ ਫਰਮਾਨ ਉੱਤੇ, ਜਦੋਂ ਚੱਲ ਪਏ ਤੇਰੇ ਫਰਮਾਨ ਉੱਤੇ।
ਖੇ ਖਿਆਲ ਖਲਕ ਦਾ ਭੁੱਲ ਜਾਂਦਾ, ਕਰਕੇ ਆਰਫਾਂ ਦਾ ਸਤਸੰਗ ਇੱਕੋ। ਅੱਠੇ ਪਹਿਰ ਦੀਵਾਨੇ ਰਹਿਣ ਹੋਏ, ਪੀਤੀ ਅਮਲਾਂ ਵਾਲੀ ਜਿਨ੍ਹਾਂ ਭੰਗ ਇੱਕੋ। ਸਾਰੇ ਤੀਰਥਾਂ ਦਾ ਵਿੱਚ ਹੱਜ ਹੋ ਗਿਆ, ਨਹਾ ਕੇ ਰਹਿਮਤਾਂ ਦੀ ਤੇਰੀ ਗੰਗ ਇੱਕੋ। ਕੀ ਉਹਨਾਂ ਦਿਲਾਂ ਦਾ, ਉਹਨਾਂ ਦਿਲਾਂ ਦਾ ਭੇਦ ਦਰਬਾਰ ਸਿੰਘਾ, ਜਿੱਥੇ ਚਰਨ ਕਮਲ ਦੀ ਮੰਗ ਇੱਕੋ, ਜਿੱਥੇ ਚਰਨ ਕਮਲ ਦੀ ਮੰਗ ਇੱਕੋ।
ਰੇ ਰੂਹ ਮੇਰੀ ਦਲਗੀਰ ਰਹਿੰਦੀ, ਤੇਰੇ ਜਿੱਦੇ ਦੇ ਨਹੀਂ ਜਮਾਲ ਹੋਏ। ਅੱਗੇ ਨਿਤ ਮਿਲਦਾ ਸੀ ਸੋਹਣਿਆ ਤੂੰ, ਹੁਣ ਮਿਲਿਆਂ ਨੂੰ ਕਈ ਸਾਲ ਹੋਏ। ਰਾਜ ਜਿਨ੍ਹਾਂ ਦੇ ਦਿਲਾਂ ਦੇ ਖਤਮ ਹੋ ਗਏ, ਹੋਏ ਫਿਰਨ ਬੌਰੇ ਮੰਦੇ ਹਾਲ ਹੋਏ। ਕਿਸੇ ਨਾਲ ਨਾ ਹੋਣ ਦਰਬਾਰ ਸਿੰਘਾ, ਜਿਹੜੇ ਹਾਲ ਮੰਦੇ ਸਾਡੇ ਨਾਲ ਹੋਏ, ਜਿਹੜੇ ਹਾਲ ਮੰਦੇ ਸਾਡੇ ਨਾਲ ਹੋਏ।
ਤੇਰੀ ਇੰਤਜ਼ਾਰ ਵਿੱਚ ਮਸਤ ਰਹਿੰਦੇ, ਕਿਉਂ ਨੀ ਵਸਣ ਤੇਰਾ ਦਿਲਦਾਰ ਹੁੰਦਾ। ਤੇਰੀ ਯਾਦ ਦੇ ਵਿੱਚ ਪਏ ਤੜਫਦੇ ਹਾਂ, ਕਿਉਂ ਨੀ ਦਿਲ ਦਾ ਚਮਨ ਗੁਲਜ਼ਾਰ ਹੁੰਦਾ। ਇੱਕ ਵਾਰ ਵੀ ਨਜ਼ਰ ਜੇ ਪਵੇ ਤੇਰੀ, ਬੇੜਾ ਸਿੰਧ ਸੰਸਾਰ ਚੋਂ ਪਾਰ ਹੁੰਦਾ। ਮੁੱਕ ਜਾਮਦੀ ਮੰਜ਼ਲ ਦਰਬਾਰ ਸਿੰਘਾ, ਇੱਕ ਵਾਰ ਜੇ ਤੇਰਾ ਦੀਦਾਰ ਹੁੰਦਾ, ਇੱਕ ਵਾਰ ਜੇ ਤੇਰਾ ਦੀਦਾਰ ਹੁੰਦਾ।
ਜੇ ਯਾਦ ਤੇਰੀ ਵਿੱਚ ਜਨਮ ਲੀਤਾ, ਤੇ ਅਸੀਂ ਮਰਾਂਗੇ ਵੀ ਤੇਰੀ ਯਾਦ ਅੰਦਰ। ਪਾਇਆ ਭੇਦ ਨਾ ਗਹਿਰ ਗੰਭੀਰ ਤੇਰਾ, ਸੋਚ ਸੋਚ ਕੇ ਹੋਏ ਵਿਸਮਾਦ ਅੰਦਰ। ਐਸੀ ਯਾਦ ਮੇ ਮੁੱਦਤਾਂ ਬੀਤ ਗਈਆਂ, ਇੰਤਜ਼ਾਰ ਦੀ ਸੁੰਨ ਸਮਾਧ ਅੰਦਰ। ਕਿਹਨੂੰ ਦੱਸੀਏ ਦੁੱਖ ਦਰਬਾਰ ਸਿੰਘਾ, ਤੂੰ ਬੈਠਾ ਸੁਣਦਾ ਨਹੀਂ ਫਰਿਆਦ ਅੰਦਰ, ਤੂੰ ਬੈਠਾ ਸੁਣਦਾ ਨਹੀਂ ਫਰਿਆਦ ਅੰਦਰ। ਗੈਨ ਗਮਾਂ ਦੇ ਰਾਂਝਣਾ ਰੋਗ ਲੱਗੇ, ਕੈਦ ਕਰ ਲਈ ਖੇੜਿਆਂ ਹੀਰ ਤੇਰੀ। ਕਿਹਦੇ ਕੋਲ ਮੈਂ ਦਿਲਾਂ ਦੇ ਰਾਜ ਖੋਲਾਂ, ਕਿਸੇ ਨਾਲ ਨਾ ਮਿਲੇ ਜ਼ਮੀਰ ਮੇਰੀ। ਹੋ ਰਾਜ ਮਹਿਫਲਾਂ ਦਿਸਣ ਉਜਾੜ ਤੇਰੇ, ਵਿੱਚ ਦਿਸੇ ਨਾ ਨੂਰੀ ਤਸਵੀਰ ਤੇਰੀ। ਕੇਰਾਂ ਦਿਓ ਦੀਦਾਰ ਦਰਬਾਰ ਸਿੰਘਾ, ਲੈ ਜਾਊਗੀ ਯਾਦ ਅਖੀਰ ਤੇਰੀ, ਲੈ ਜਾਊਗੀ ਯਾਦ ਅਖੀਰ ਤੇਰੀ।
ਗਹਿਣ ਗੁਪਤ ਦੌਲਤਾਂ ਛਿਪਦੀਆਂ ਨਾ, ਧਨ ਧਰਮ ਵਾਲੇ ਵੇਖੇ ਕੋਈ ਕੋਈ। ਦਿੰਦੇ ਦੀਨ ਇਮਾਨ ਨੂੰ ਵੇਚ ਬਹੁਤੇ, ਸੰਗ ਸ਼ਰਮ ਵਾਲੇ ਵੇਖੇ ਕੋਈ ਕੋਈ। ਹੋ ਜੀਵਨ ਜੇਲ੍ਹ ਜੈਸੇ ਬੀਤਣ ਬਹੁਤਿਆਂ ਦੇ,
ਸਫਲ ਜਨਮ ਵਾਲੇ ਵੇਖੇ ਕੋਈ ਕੋਈ, ਦੂਈ ਕਰਕੇ ਦੂਰ ਦਰਬਾਰ ਸਿੰਘਾ। ਜਲਬੇ ਬਰਮ ਵਾਲੇ ਵੇਖੇ ਕੋਈ ਕੋਈ, ਜਲਬੇ ਬਰਮ ਵਾਲੇ ਵੇਖੇ ਕੋਈ ਕੋਈ।
ਵਾਹਿਗੁਰੂ ਜੀ, ਜਿਹੜੀਆਂ ਗੁਰਸੰਗਤਾਂ ਸਾਡੇ ਚੈਨਲ ਤੇ ਨਵੇਂ ਜੁੜੇ ਨੇ, ਉਹ ਸਬਸਕ੍ਰਾਈਬ ਤੇ ਲਾਈਕ ਕਮੈਂਟ ਜ਼ਰੂਰ ਕਰਨ, ਤਾਂ ਕਿ ਤੁਹਾਨੂੰ ਸਮੇਂ ਸਿਰ ਹੋਰ ਵੀ ਸੁਆਮੀ ਦਰਬਾਰਾ ਸਿੰਘ ਜੀ ਮਹਾਰਾਜ ਲੋਪੋ ਵਾਲਿਆਂ ਦੇ ਸ਼ੇਰ ਸਰਵਣ ਕਰਵਾ ਸਕੀਏ। ਆਪ ਆਨੰਦ ਮਾਣੋ।